ਕਿਆਮਤ ਦੀ ਰਾਤ ਵੀ ਇੱਕ ਗੁਜ਼ਰੀ ਹੈ, ਜੋ ਕੱਲ ਗੱਲ ਕੀਤੀ ਸੀ ਕਿ ਵੋਟਾਂ ਨੂੰ ਲੈ ਕੇ ਉੱਥੇ ਜਿਹੜਾ ਰੌਲਾ ਚੱਲਿਆ, ਪੈਸੇ ਟਕੇ ਵਾਲੀਆਂ ਚੀਜ਼ਾਂ ਚੱਲੀਆਂ, ਉਧਰ ਸੁੱਖ ਸ਼ਾਂਤੀ ਹੈ। ਇਹ ਵੀ ਇੱਕ ਫਿਕਰ ਦੀ ਗੱਲ ਹੀ ਹੁੰਦੀ ਹੈ ਕਿ ਇਸ ਤਰ੍ਹਾਂ ਮਾਹੌਲ ਕੋਈ ਖਰਾਬ ਤੇ ਨਹੀਂ।
ਨਹੀਂ, ਉੱਥੇ ਦੇਖੋ, ਸਵੇਰੇ ਸਵੇਰੇ ਹੀ ਅਕਾਲੀ ਦਲ ਨੇ ਆਪਣੇ ਪੇਜ ਤੇ ਇੱਕ ਵੀਡੀਓ ਪਾਇਆ।
ਹੂੰ।
ਉਸ ਵੀਡੀਓ ਦੇ ਵਿੱਚ ਕਥਿਤ ਤੌਰ ਤੇ ਦਾਅਵਾ ਕੀਤਾ ਗਿਆ, ਜਿਹੜੀ ਕੁੜੀ ਹੈ ਕੰਚਨਪ੍ਰੀਤ, ਉਹ ਵੀ ਉਹਦੇ ਵਿੱਚ ਨਜ਼ਰ ਆਉਂਦੀ ਹੈ ਕਿ ਸਾਡਾ ਫਲਾਣਾ ਸ਼ਾਇਦ ਪ੍ਰਧਾਨ ਕੋਈ ਕਹਿ ਰਿਹਾ ਕਿ ਉਹਨੂੰ ਚੱਕਿਆ ਤੇ ਇੱਥੇ ਬੂਥ ਕੈਪਚਰਿੰਗ ਕਰਵਾ ਰਹੇ ਆ ਖੁਦ SHO।
ਜੀ। ਹੂੰ।
ਉਹ ਜ਼ਿਕਰ ਵੀ ਕਰ ਰਹੇ ਸੀਗੇ ਵਿੱਚ, ਉਹਦਾ ਨਾਮ ਵੀ ਲੈ ਰਹੇ ਸੀਗੇ।
ਜੀ।
ਹੁਣ ਜੇ ਇਸ ਪੱਖ ਤੋਂ ਆਪਾਂ ਦੇਖੀਏ ਤੇ ਲਾਲਾ ਲਾਲਾ ਸਵੇਰੇ ਸ਼ੁਰੂਆਤ ਦੇ ਵਿੱਚ ਹੋ ਗਈ।
ਜੀ।
ਅੱਛਾ, ਇੱਕ ਇੰਟਰਸਟਿੰਗ ਚੀਜ਼ ਹੋਰ ਵਾਪਰੀ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਬੂਥ ਸੀ, ਉੱਥੇ ਕੋਈ ਕਾਰ ਲਾ ਗਿਆ ਅੰਦਰ ਟੈਂਟ ਦੇ, ਉੱਥੇ ਭਾਜੜਾਂ ਪੈ ਗਈਆਂ ਵੀ ਇਹ ਕਾਰ, ਤੁਹਾਨੂੰ ਪਤਾ ਹੁਣ ਮਾਮਲਾ ਵੀ ਸੈਂਸਿਟਿਵ ਹੋਇਆ ਪਿਆ ਨਾ ਕੱਲ ਦੇ ਬਲਾਸਟ ਤੋਂ ਬਾਅਦ, ਉੱਥੇ ਤੇ ਭਾਜੜਾਂ ਪੈ ਗਈਆਂ।
ਹੂੰ। ਕਾਰਾਂ ਤੋਂ ਵੈਸੇ ਹੀ ਡਰੇ ਹੋਏ। ਜੀ ਜੀ ਜੀ।
ਤੇ ਭਾਜੜਾਂ ਪੈ ਗਈਆਂ ਜਿਸ ਵੇਲੇ ਤੇ ਜਾ ਕੇ ਉਹਨਾਂ ਨੇ ਚੈੱਕ ਕੀਤਾ ਤੇ ਉਹ ਕੋਈ ਫਿਲੀਪੀਨ ਤੋਂ ਆਇਆ ਸੀ ਬੰਦਾ।
ਹੂੰ। ਜੀ।
ਉਹਨੇ ਆਖਿਆ ਵੀ ਵਧੀਆ ਯਾਰ, ਤੇ ਮਤਲਬ ਕਿ ਸਮੋਗੀ ਜੀ ਰੋਤੇ ਆ, ਗੱਡੀ ਤੇ ਧੂੰਆਂ ਜਿਹਾ ਨਾ ਪਵੇਗਾ।
ਜੀ।
ਤਾਂ ਮਤਲਬ ਕਿ ਇਹ ਵੀ ਇੰਟਰਸਟਿੰਗ ਗੱਲ ਹੋਈ ਕਿ ਭਾਜੜ ਪੈ ਗਈ ਉੱਥੇ,
ਕਈਆਂ ਦਾ ਧੂੰਆਂ ਧੂੰਆਂ ਹੋ ਗਿਆ ਹੈ ਵੇਖ।
ਆ ਸ਼ਾਮ ਹੋਈ ਧੂੰਆਂ ਧੂੰਆਂ। ਤਾਂ ਗੱਲ ਇਹ ਆ ਕਿ ਭਾਈ ਉਹ ਤੋਂ ਬਾਅਦ ਜੇ ਆਪਾਂ ਦੇਖੀਏ ਤੇ ਹਾਲ ਦੀ ਘੜੀ ਤੱਕ ਕਿਸੇ ਵੱਡੇ ਕਲੈਸ਼ ਦੀ ਕੋਈ ਖਬਰ ਨਹੀਂ ਆਈ।
ਜੀ।
ਇਹ ਬਹੁਤ ਸੁਖਦ ਹੈ, ਕਿਉਂਕਿ ਆਪਾਂ ਵੀ ਮੰਨ ਕੇ ਚੱਲਦੇ ਸੀਗੇ ਕਿ ਸ਼ਾਇਦ ਕੋਈ ਯਾਰ ਲੜਾਈ ਝਗੜਾ ਨਾ ਹੋ ਜਾਵੇ।
ਚਲੋ ਹਾਂ, ਬਿਲਕੁਲ ਇਹ ਸੁਖਦ ਖਬਰ ਹੈ।
ਝਬਾਲ ਵਾਲੀ ਸਾਈਡ ਤੋਂ ਕਿਹਾ ਜਾ ਰਿਹਾ ਸੀਗਾ ਕਿ ਬਈ ਹੋ ਸਕਦਾ ਕਿਉਂਕਿ ਉਧਰ ਸਿਆਸੀ ਦੁਸ਼ਮਣੀਆਂ ਕੋਈ ਪਿੰਡਾਂ ਦੇ ਵਿੱਚ ਚੱਲਦੀਆਂ ਨੇ। ਉਹ ਹਾਲੇ ਅਮਨ ਅਮਾਨ ਆ। ਹਾਲੇ ਹਾਲੇ ਦਾ ਮਤਲਬ ਕਿ ਇਲੈਕਸ਼ਨ ਜਦੋਂ ਤੱਕ ਓਵਰ ਨਹੀਂ ਹੁੰਦਾ, ਇਲੈਕਸ਼ਨ ਜਦੋਂ ਤੱਕ ਖਤਮ ਨਹੀਂ ਹੁੰਦਾ, 6 ਦਾ ਟਾਈਮ ਆ, ਤੇ ਇਹਦਾ ਮਤਲਬ ਹੈ ਕਿ ਜਿਹੜੇ ਬੰਦੇ 6 ਵਜੇ ਐਂਟਰ ਕਰ ਗਏ ਉਹਨਾਂ ਦੀ ਵੋਟ ਜਿਹੜੀ ਭੁਗਤਾਈ ਜਾਣੀ ਹੈ, ਯਾਨੀ ਇਹ 7 ਵਜੇ ਤੱਕ ਕੰਮ ਚੱਲੂਗਾ, ਲਗਭਗ 7 ਵਜੇ ਤੱਕ।
ਹੂੰ। ਜੀ। ਜੀ ਜੀ। ਹੂੰ।
ਤਾਂ ਉਦੋਂ ਤੱਕ ਦੇਖਦੇ ਹਾਂ ਜੇ ਸੁਖਦ ਰਵੇ ਸਾਰਾ ਕੁਝ ਠੀਕ ਠਾਕ ਅਮਨ ਅਮਾਨ ਦੇ ਨਾਲ ਨੇਪਰੇ ਚੜੇ ਤੇ ਚਲੋ ਬਹੁਤ ਵਧੀਆ ਗੱਲ ਹੈ। ਜਿੱਤ ਹਾਰ ਸਾਡੇ ਵਾਸਤੇ ਤੇ ਸਾਰੀਆਂ ਤਨਜ਼ੀਮਾਂ ਇੱਕੋ ਜਿਹੀਆਂ ਨੇ, ਸਾਡੇ ਲਈ ਤੇ ਸਾਰੇ ਸਤਿਕਾਰਤ ਆ ਬਈ ਜਿਹੜਾ ਮਰਜ਼ੀ ਜਿੱਤ ਜਾਵੇ।
ਇੱਕੋ ਜਿਹੀਆਂ ਨੇ, ਬਿਲਕੁਲ।
ਪਰ ਗੱਲ ਇੱਕ ਹੋਰ ਵੀ ਆ ਪੁਲਿਸ ਦੇ ਲਿਹਾਜ਼ ਨਾਲ, ਜਿਵੇਂ ਉਹ ਪੁਲਿਸ ਦੀ ਗੱਲ ਕਰ ਰਹੇ ਆ ਕਿ SHO ਵਗੈਰਾ ਤੇ ਜਿੱਦਾਂ ਦੋਸ਼ ਲੱਗ ਰਹੇ ਆ, ਮੈਂ ਇੱਕ ਗੱਲ ਉੱਥੇ ਦੇਖੀ ਆ ਕਿ ਤੁਸੀਂ ਰਵਜੋਤ ਗਰੇਵਾਲ ਦੀ ਸਸਪੈਂਸ਼ਨ ਤੋਂ ਬਾਅਦ ਦੇਖੋਗੇ ਤਾਂ ਉੱਥੇ ਟਿਕ ਟਕਾ ਹੋ ਗਿਆ।
ਹੂੰ।
ਯਾਨੀ ਅੱਜ ਖਬਰ ਆਈ ਨੂੰ ਹੋ ਗਿਆ 3 ਦਿਨ ਸਸਪੈਂਸ਼ਨ ਵਾਲੀ।
ਜੀ। ਬਿਲਕੁਲ।
ਸੁਖਮ ਸਾਹਿਬ, ਉੱਥੋਂ ਉਸ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਆਈ। ਇੰਟਰਸਟਿੰਗ ਹੈ ਨਾ ਕਿ ਜਿਵੇਂ ਹਾਂ ਸਸਪੈਂਸ਼ਨ ਹੁੰਦੀ ਆ, ਸਸਪੈਂਸ਼ਨ ਤੋਂ ਤੁਰੰਤ ਬਾਅਦ ਸ਼ਾਇਦ ਲਾਂਬਾ ਸਾਹਿਬ ਆ ਗਏ ਉੱਥੇ, ਉਹਨਾਂ ਨੇ ਚਾਰਜ ਸੰਭਾਲਿਆ।
ਹੂੰ। ਹਾਂ ਵੀ ਇੱਕਦਮ ਹੀ ਸਾਰਾ ਕੁਝ ਬਦਲ ਗਿਆ ਜਾਣੀ। ਜੀ ਜੀ।
ਲਾਂਬਾ ਸਾਹਿਬ ਹੀ ਆਏ ਨਾ, ਲਾਂਬਾ ਸਾਹਿਬ ਆ ਗਏ ਤਾਂ ਫਿਰ ਐਸਾ ਕੀ ਹੋਇਆ ਕਿ ਟਿਕ ਟਕਾ ਹੋ ਗਿਆ?
ਬਿਲਕੁਲ, ਹਾਂਜੀ, ਲਾਂਬਾ ਸਾਹਿਬ ਨੇ।
ਇਹ ਬੜੀ ਇੰਟਰਸਟਿੰਗ ਹੈ ਨਾ ਸਟੋਰੀ ਆ ਤੁਹਾਡੀ ਗੱਲ।
ਜੀ ਬਿਲਕੁਲ, ਆਪਾਂ ਸੋਚ ਸਕਦੇ ਹਾਂ ਇਸ ਗੱਲ ਨੂੰ ਕਿ ਸਾਰਾ ਕੁਝ ਇਕੱਲੇ ਐਸਐਸਪੀ ਕਰਕੇ ਹੀ ਸੀ ਜਾਂ ਮਤਲਬ ਉਹਨਾਂ ਤੇ ਹੀ ਇਲਜ਼ਾਮ ਵਾਰੀ-ਵਾਰੀ ਲੱਗ ਰਹੇ ਸੀ, ਅਕਾਲੀ ਦਲ ਵੀ ਲਗਭਗ ਧਰਨੇ ਤੱਕ ਆ ਗਈ ਸੀ ਗੱਲ ਦੇਖੋ।
ਹਾਂ ਜੀ, ਤੁਹਾਡੀ ਗੱਲ ਜਿਵੇਂ ਚੱਲੀ ਆ ਤੇ ਮੱਥਾ ਜਿਹੜਾ ਚਲ ਦੇਖੋ ਰਵਜੋਤ ਗਰੇਵਾਲ ਜੀ ਦਾ ਜਿੱਥੋਂ ਤੱਕ ਤਾਲੁਕ ਹੈ, ਮੈਂ ਥੋੜਾ ਜਿਹਾ ਤੁਹਾਨੂੰ ਨਾ ਪਿੱਛੇ ਲੈ ਜਾਣਾ ਚਾਹਾਂਗਾ।
ਜੀ।
ਚਲੋ ਗੱਲਾਂ ਕਈ ਵਾਰ ਮੈਂ ਇੱਕ ਆਪਣੇ ਕੰਮ ਦਾ ਅਸੂਲ ਰੱਖਿਆ, ਮੈਂ ਨਿੱਜੀ ਜ਼ਿੰਦਗੀ 'ਚ ਨਹੀਂ ਜਾਂਦਾ।
ਹੂੰ।
ਮੈਂ ਚਾਹੇ ਕੋਈ ਵੀ ਹੋਵੇ, ਮੈਂ ਉਹਦੀ ਨਿੱਜੀ ਜ਼ਿੰਦਗੀ ਜਾਂ ਪ੍ਰਾਈਵੇਸੀ ਦਾ ਬਹੁਤ ਖਿਆਲ ਰੱਖ ਕੇ ਚੱਲਦਾ।
ਇਹ ਸੋਹਣੀ ਗੱਲ ਵੀ ਹੁੰਦੀ ਹੈ ਮੈਨੂੰ
ਹਾਂਜੀ, ਇਹ ਸਿਧਾਂਤ ਸਾਰਿਆਂ ਨੂੰ ਫੋਲੋ ਵੈਸੇ ਆਮ ਜ਼ਿੰਦਗੀ 'ਚ ਵੀ ਕਰਨਾ ਚਾਹੀਦਾ।
ਕਰਨਾ ਚਾਹੀਦਾ ਹੈ।
ਰਵਜੋਤ ਗਰੇਵਾਲ ਜੀ ਦੇ ਨਾਲ ਇੱਕ ਟ੍ਰੈਜਡੀ ਹੋਈ ਸੀਗੀ ਕੁਝ ਮਹੀਨੇ ਪਹਿਲਾਂ, ਠੀਕ ਹੈ ਜੀ।
ਹੂੰ।
ਇਹਨਾਂ ਦੀ ਬੱਚੀ ਦਾ ਇੰਤਕਾਲ ਹੋ ਗਿਆ ਸੀਗਾ, ਬਹੁਤ ਮੰਦਭਾਗੀ ਗੱਲ ਸੀਗੀ, ਟ੍ਰੈਜਡੀ ਹੋ ਗਈ ਸੀਗੀ।
ਜੀ।
ਗੱਲ ਇਹ ਆ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਹਰਮੀਤ ਜੀ ਆਏ ਤੇ ਉਹਨਾਂ ਨੇ ਕੁਝ ਥਾਣਿਆਂ 'ਚ ਜਾਂ ਕੁਝ ਸਬ ਡਿਵੀਜ਼ਨਾਂ 'ਚ ਨਿਯੁਕਤੀਆਂ ਮੰਗੀਆਂ, ਕਿਹਾ ਸੀ ਤੁਹਾਨੂੰ।
ਹੂੰ। ਜੀ ਜੀ।
ਫਿਰ ਸਭ ਤੋਂ ਪਹਿਲਾਂ ਡੀਐਸਪੀਜ਼ ਦਾ ਹੀ ਤਬਾਦਲਾ ਹੋਇਆ, ਯਾਦ ਹੈ ਤੁਹਾਨੂੰ?
ਹੂੰ। ਜੀ।
ਇਹ ਔਨ ਰਿਕਾਰਡ ਹੈ।
ਬਿਲਕੁਲ।
ਯਾਨੀ ਜੋ ਅਸੀਂ ਕਹਿ ਰਹੇ ਸੀਗੇ, ਕੁਝ ਚੀਜ਼ਾਂ ਅਸੀਂ ਸਾਬਤ ਨਹੀਂ ਕਰ ਸਕਦੇ ਹੁੰਦੇ ਕਿ ਆਹ ਦੇਖੋ ਜੀ ਇਦਾਂ ਹੋਇਆ ਉਦਾਂ ਹੋਇਆ। ਹੁਣ ਹਰਮੀਤ ਸੰਧੂ ਜੀ ਦੀਆਂ ਸਾਡੇ ਕੋਲ ਰਿਕਾਰਡਿੰਗਾਂ ਥੋੜੀ ਸੀ, ਇਨਫੋਰਮੇਸ਼ਨ ਹੁੰਦੀ ਹੈ ਤੁਹਾਡੇ ਕੋਲ।
ਹੂੰ। ਜੀ।
ਜੇ ਉਹ ਸੀ ਤੇ ਤਦੇ ਹੀ ਡੀਐਸਪੀ ਪਹਿਲੀ ਸੱਟੇ ਤਬਦੀਲ ਹੋਏ ਦੋ ਸਬ ਡਿਵੀਜ਼ਨ 'ਚ।
ਕੋਈ ਬਿਲਕੁਲ। ਹੂੰ।
ਹੁਣ ਬੜੀ ਇੰਟਰਸਟਿੰਗ ਗੱਲ ਹੋ ਜਾਂਦੀ ਆ Tarn Taran ਚੋਣ ਦੇ ਨਾਲ ਜੁੜੀ, ਮਤਲਬ ਕਿ ਹੋ ਸਕਦਾ ਇਹਦੇ 'ਚ ਬਈ ਮੈਂ ਗਲਤ ਵੀ ਹੋਵਾਂ, ਤੁਸੀਂ ਆਪ ਵੀ ਫੈਸਲਾ ਕਰਨਾ।
ਜੀ।
ਬਈ ਇੱਕ ਲੇਡੀ ਆਈਪੀਐਸ ਨੂੰ ਜਿਸ ਦੇ ਨਾਲ ਨਿੱਜੀ ਜ਼ਿੰਦਗੀ 'ਚ ਜਾਂ ਠੀਕ ਨਹੀਂ ਹੋਇਆ, ਕਿਸੇ ਦੇ ਵੀ ਜ਼ਿੰਦਗੀ 'ਚ ਠੀਕ ਨਹੀਂ ਹੁੰਦਾ ਜਦੋਂ ਕੋਈ ਇਦਾਂ ਦਾ ਵਿਛੋੜਾ ਹੋਵੇ, ਤਾਂ ਗੱਲ ਅਸਲ 'ਚ ਇਹ ਹੈ ਕਿ ਜਿਸ ਦਾ ਕੋਈ ਬਾਰਡਰ ਰੇਂਜ ਦਾ ਮੈਨੂੰ ਲੱਗਦਾ ਤਜਰਬਾ ਵੀ ਨਹੀਂ ਸੀ, ਜਿੱਥੇ ਤੈਨਾਤੀਆਂ ਨਿਯੁਕਤੀਆਂ ਤੇ ਪਹਿਲਾਂ ਹੀ ਮਨ ਮਾਫਿਕ ਕਰਵਾ ਲਈਆਂ ਗਈਆਂ,
ਹਾਂਜੀ। ਜੀ। ਹੂੰ।
ਫਿਰ ਇੱਕ ਮਤਲਬ ਕਿ ਲੇਡੀ ਆਈਪੀਐਸ ਨੂੰ ਉੱਥੇ ਜਿੱਥੇ ਕੋਈ ਤਜਰਬਾ ਨਹੀਂ ਤੇ ਜਿਹੜਾ ਸਭ ਤੋਂ ਸੈਂਸਿਟਿਵ ਏਰੀਆ ਚੋਂ ਇੱਕ ਹੈ Tarn Taran, ਸਰ ਪੰਜਾਬ ਦੇ ਤੁਸੀਂ ਦੇਖੋ 9 ਐਸਐਸਪੀ ਬਦਲੇ ਨੇ 2.5 ਸਾਲਾਂ ਦੇ ਵਿੱਚ ਵਿੱਚ, ਠੀਕ ਹੈ ਨਾ ਜੀ।
ਹੂੰ ਹੂੰ। ਜੀ ਜੀ, ਹਾਂ ਬਿਲਕੁਲ। ਹੂੰ।
ਹੁਣ ਤੁਸੀਂ ਦੇਖੋ ਕਿ ਇਹੋ ਜਿਹੇ ਨਾਜ਼ੁਕ ਏਰੀਏ ਦੇ ਵਿੱਚ ਇੱਕ ਆਈਪੀਐਸ, ਲੇਡੀ ਆਈਪੀਐਸ ਹੈ ਜਿਨ੍ਹਾਂ ਦਾ ਕੋਈ ਜ਼ਿਆਦਾ ਇੱਧਰ ਦਾ ਇਸ ਇਲਾਕੇ ਦਾ ਤਜਰਬਾ ਨਹੀਂ, ਉਹ ਫਤਿਹਗੜ੍ਹ ਸਾਹਿਬ ਰਹੇ ਨੇ ਜ਼ਿਆਦਾ।
ਹੂੰ। ਜੀ।
ਹਾਂ, ਕੈਰੀਅਰ ਦੇ ਲਿਹਾਜ਼ ਨਾਲ ਦੇਖਾਂ ਤੇ ਬਈ ਮੈਂ ਕਿਸੇ ਨੂੰ ਉਹ ਨਹੀਂ ਕਰਦਾ, ਕਲੀਨ ਚਿੱਟ ਨਹੀਂ ਦਿੰਦਾ। ਪੁਲਿਸ ਦੇ ਕੈਰੀਅਰ ਦੇ ਵਿੱਚ ਬਹੁਤ ਸਾਰੇ ਇਲਜ਼ਾਮ ਹੁੰਦੇ ਨੇ, ਬਹੁਤ ਸਾਰੀਆਂ ਪ੍ਰਾਪਤੀਆਂ ਹੁੰਦੀਆਂ ਨੇ ਇੱਕ ਨੇਤਾ ਦੀ ਤਰ੍ਹਾਂ।
ਜੀ ਜੀ।
ਪਰੰਤੂ ਮੇਰਾ ਮਤਲਬ ਕਿ ਤੁਸੀਂ ਗੱਲ ਜਦੋਂ ਸ਼ੁਰੂ ਕੀਤੀ ਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਲਿਹਾਜ਼ ਨਾਲ ਦੇਖੋ ਕਿ 2-3 ਦਿਨਾਂ 'ਚ ਬਿਲਕੁਲ ਮਾਹੌਲ ਬਦਲ ਗਿਆ।
ਹੂੰ।
ਮੇਰਾ ਇੱਥੇ ਕਿਤੇ ਨਾ ਕਿਤੇ ਇੱਕ ਸ਼ੱਕ ਹੈ ਕਿ ਉਸ ਬੀਬੀ ਨੂੰ ਤੈਨਾਤ ਜਾਂ ਨਿਯੁਕਤ ਕਰਨ ਦੇ ਪਿੱਛੇ ਕੋਈ ਸਿਆਸੀ ਮਨਸ਼ਾ ਪਹਿਲਾਂ ਤੋਂ ਤੈਅ ਨਹੀਂ ਸੀ? ਕਿਉਂਕਿ ਜਦੋਂ ਨਿਯੁਕਤੀਆਂ ਤੁਹਾਡੀਆਂ ਛੋਟੇ ਛੋਟੇ ਥਾਣਿਆਂ 'ਚ ਜਾਂ ਸਬ ਡਿਵੀਜ਼ਨਾਂ 'ਚ ਤੁਹਾਡਾ ਅਫਸਰ ਬੈਠਾ ਹੈ, ਐਸਐਸਪੀ ਜਾਂ ਵੱਡਾ ਅਫਸਰ ਕੀ ਕਰ ਲੂਗਾ ਉਹਦਾ?
ਜੀ। ਬਿਲਕੁਲ।
ਕੀ ਕਰੂਗਾ?
ਹੂੰ।
ਕਿਉਂਕਿ ਜਿੱਥੇ ਹੁਣ ਤੁਸੀਂ ਵੇਖੋ ਕਿ ਬਈ ਕੋਈ ਤਾਕਤ ਖੁਦ ਲਵਾ ਰਹੀ ਹੈ ਕਿਸੇ ਨੂੰ, ਉਹਦਾ ਬੰਦਾ ਹੈ, ਲਾ ਰਹੀ ਆ, ਉਹ ਤਾਕਤ ਆ, ਤਾਂ ਉੱਥੇ ਵੱਡੇ ਅਫਸਰ ਦਾ ਕੀ ਪੱਟਿਆ ਜਾਊ?
ਹੂੰ। ਹੂੰ। ਉਹ ਤੇ ਤਾਂ ਉਹਨੂੰ ਪਤਾ ਲੱਗ ਹੀ ਜਾਂਦਾ ਕਿ ਕਿਵੇਂ ਆਇਆ, ਕਿੱਥੋਂ ਆਇਆ।
ਪਰ ਸਭ ਤੋਂ ਵੱਡੀ ਗਾਜ਼ ਕਿੱਥੇ ਡਿੱਗ ਪਈ? ਇਹ ਵੀ ਗੱਲ ਕਿਤੇ ਨਾ ਕਿਤੇ, ਹਾਲਾਂਕਿ ਤੁਸੀਂ ਮੈਨੂੰ ਕਹਿ ਸਕਦੇ ਹੋ ਕਿ ਇੱਕ ਥਿਊਰੀਕਲ ਗੱਲ ਹੈ, ਇਹ ਇੱਕ ਥਿਊਰੀ ਆ ਇਹ, ਪਰ ਮੈਨੂੰ ਇਹ ਲੱਗਦਾ ਕਿ ਇਸ ਥਿਊਰੀ ਤੇ ਸੋਚਣਾ ਤਾਂ ਘੱਟੋ ਘੱਟ ਬਣਦਾ ਹੈ ਨਾ ਕਿ ਹੁਣ ਹਾਲਾਤ 3-4 ਦਿਨਾਂ ਚ ਸਾਜ਼ਗਾਰ ਵੀ ਹੋ ਗਏ, ਬਦਲੀਆਂ ਤੋਂ ਬਾਅਦ, ਸਸਪੈਂਸ਼ਨ ਤੋਂ ਬਾਅਦ।
ਜੀ ਜੀ। ਹੂੰ। ਜੀ। ਹੂੰ।
ਪਰ ਸਸਪੈਂਸ਼ਨ ਮਤਲਬ ਕਿ ਨਿਯੁਕਤੀ ਤੇ ਇੱਕ ਸਵਾਲ ਹੈ ਨਾ ਕਿ ਤੁਸੀਂ ਇੱਕ ਸੈਂਸਿਟਿਵ ਇਲਾਕੇ 'ਚ ਹੁਣ ਤੁਸੀਂ ਆਪਦੇ ਤੇਜ਼ ਤਰਾਰ ਕੱਢੋ ਖਾਂ, ਜਿਹੜੇ ਬਲੂ ਆਈਡ ਤੁਹਾਡੇ ਆਫੀਸਰ ਹੈ ਉਹਨਾਂ ਨੂੰ ਤੈਨਾਤ ਕਰੋ ਇੱਥੇ, ਜਿਨ੍ਹਾਂ ਨੂੰ ਤੁਸੀਂ ਮਹੱਤਵਪੂਰਨ ਨਿਯੁਕਤੀਆਂ ਦਿੰਦੇ ਆਏ ਹੋ 2.5-3 ਸਾਲਾਂ 'ਚ, ਉਹਨਾਂ 'ਚੋਂ ਲਿਆਓ ਕੋਈ, ਉਹਨਾਂ 'ਚੋਂ ਲਿਆਉਂਦੇ ਕੋਈ।
ਹੂੰ। ਜੀ। ਬਿਲਕੁਲ, ਵਾਰ-ਵਾਰ ਵਾਰ-ਵਾਰ ਜਿਨ੍ਹਾਂ ਦੇ ਨਾਮ ਆਉਂਦੇ ਰਹੇ ਵਿੱਚ।
ਤੇ ਇਹਦਾ ਮਤਲਬ ਕਿਤੇ ਇਹ ਤੇ ਨਹੀਂ ਹੈ ਕਿ ਜੋ ਕਰਨਾ ਸੀਗਾ ਉਹ ਕਰ ਲਿਆ ਗਿਆ, ਜੋ ਵੀ ਹੋਣਾ ਸੀ ਉਹ ਹੋ ਗਿਆ, ਤੇ ਬਈ ਗਾਜ਼ ਕਿਹਦੇ ਤੇ ਡਿੱਗ ਪਈ?
ਹੂੰ। ਜੀ। ਹੂੰ।
ਇਹ ਮੇਰੇ ਮਤਲਬ ਕਿ ਮਨ ਦੇ ਸ਼ੁਬੇ ਆ ਜੀ।
ਇਹ ਵੀ ਇੱਕ ਥਿਊਰੀ ਹੋ ਸਕਦੀ ਹੈ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਮਿੰਟੂ ਜੀ, ਕਿਆਮਤ ਦੀ ਰਾਤ ਵੀ ਇੱਕ ਗੁਜ਼ਰੀ ਹੈ, ਜੋ ਕੱਲ ਗੱਲ ਕੀਤੀ ਸੀ ਕਿ ਵੋਟਾਂ ਨੂੰ ਲੈ ਕੇ ਉੱਥੇ ਜਿਹੜਾ ਰੌਲਾ ਚੱਲਿਆ, ਪੈਸੇ ਟਕੇ ਵਾਲੀਆਂ ਚੀਜ਼ਾਂ ਚੱਲੀਆਂ, ਉਧਰ ਸੁੱਖ ਸ਼ਾਂਤੀ ਹੈ। ਇਹ ਵੀ ਇੱਕ ਫਿਕਰ ਦੀ ਗੱਲ ਹੀ ਹੁੰਦੀ ਹੈ ਕਿ ਇਸ ਤਰ੍ਹਾਂ ਮਾਹੌਲ ਕੋਈ ਖਰਾਬ ਤੇ ਨਹੀਂ।
ਨਹੀਂ, ਉੱਥੇ ਦੇਖੋ ਸਵੇਰੇ ਸਵੇਰੇ ਹੀ ਅਕਾਲੀ ਦਲ ਨੇ ਆਪਣੇ ਪੇਜ ਤੇ ਇੱਕ ਵੀਡੀਓ ਪਾਇਆ।
ਹੂੰ।
ਉਸ ਵੀਡੀਓ ਦੇ ਵਿੱਚ ਕਥਿਤ ਤੌਰ ਤੇ ਦਾਅਵਾ ਕੀਤਾ ਗਿਆ, ਜਿਹੜੀ ਕੁੜੀ ਹੈ ਕੰਚਨਪ੍ਰੀਤ, ਉਹ ਵੀ ਉਹਦੇ ਵਿੱਚ ਨਜ਼ਰ ਆਉਂਦੀ ਹੈ ਕਿ ਸਾਡਾ ਫਲਾਣਾ ਸ਼ਾਇਦ ਪ੍ਰਧਾਨ ਕੋਈ ਕਹਿ ਰਿਹਾ ਕਿ ਉਹਨੂੰ ਚੱਕਿਆ ਤੇ ਇੱਥੇ ਬੂਥ ਕੈਪਚਰਿੰਗ ਕਰਵਾ ਰਹੇ ਆ ਖੁਦ SHO, ਉਹ ਜ਼ਿਕਰ ਵੀ ਕਰ ਰਹੇ ਸੀਗੇ ਵਿੱਚ, ਉਹਦਾ ਨਾਮ ਵੀ ਲੈ ਰਹੇ ਸੀਗੇ।
ਜੀ। ਹੂੰ। ਜੀ।
ਹੁਣ ਜੇ ਇਸ ਪੱਖ ਤੋਂ ਆਪਾਂ ਦੇਖੀਏ ਤੇ ਲਾਲਾ ਲਾਲਾ ਸਵੇਰੇ ਸ਼ੁਰੂਆਤ ਦੇ ਵਿੱਚ ਹੋ ਗਈ।
ਜੀ।
ਅੱਛਾ, ਇੱਕ ਇੰਟਰਸਟਿੰਗ ਚੀਜ਼ ਹੋਰ ਵਾਪਰੀ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਬੂਥ ਸੀ, ਉੱਥੇ ਕੋਈ ਕਾਰ ਲਾ ਗਿਆ ਅੰਦਰ ਟੈਂਟ ਦੇ।